Jind aapni Dharam to vaari, ਧੰਨ ਗੁਰੂ ਤੇਗ ਬਹਾਦਰ ਜੀ। Jind aapni Dharam to vaari, ਧੰਨ ਗੁਰੂ ਤੇਗ ਬਹਾਦਰ ਜੀ। Jind aapni Dharam to vaari, ਧੰਨ ਗੁਰੂ ਤੇਗ ਬਹਾਦਰ ਜੀ। ਬੇੜੀ ਡੁੱਬਦੀ ਕੌਮ ਦੀ ਤਾਰੀ, ਧੰਨ ਗੁਰੂ ਤੇਗ ਬਹਾਦਰ ਜੀ। ਬੇੜੀ ਡੁੱਬਦੀ ਕੌਮ ਦੀ ਤਾਰੀ, ਧੰਨ ਗੁਰੂ ਤੇਗ ਬਹਾਦਰ ਜੀ। ਬੇੜੀ ਡੁੱਬਦੀ ਕੌਮ ਦੀ ਤਾਰੀ, ਧੰਨ ਗੁਰੂ ਤੇਗ ਬਹਾਦਰ ਜੀ। ਵਾਲ ਵਾਲ ਦੁਖੀ ਹੋਏ ਹਿੰਦੂ ਕਸ਼ਮੀਰ ਦੇ, ਵਾਲ ਵਾਲ ਦੁਖੀ ਹੋਏ ਹਿੰਦੂ ਕਸ਼ਮੀਰ ਦੇ। ਪੁੱਜ ਗਏ ਅਨੰਦਪੁਰ ਸੀਨਿਆਂ ਨੂੰ ਚੀਰਦੇ, ਪੁੱਜ ਗਏ ਅਨੰਦਪੁਰ ਦੁੱਖ ਸੀਨਿਆਂ ਨੂੰ ਚੀਰਦੇ। ਵਾਲ ਵਾਲ ਦੁਖੀ ਹੋਏ ਹਿੰਦੂ ਕਸ਼ਮੀਰ ਦੇ, ਪੁੱਜ ਗਏ ਅਨੰਦਪੁਰ ਦੁੱਖ ਸੀਨਿਆਂ ਨੂੰ ਚੀਰਦੇ। ਨੌਵੇਂ ਪਿਤਾ ਕੁੱਟ ਕੇ ਕਲੇਜੇ ਨਾਲ ਲਾ ਲਏ, ਨੌਵੇਂ ਪਿਤਾ ਕੁੱਟ ਕੇ ਕਲੇਜੇ ਨਾਲ ਲਾ ਲਏ। ਸੁਣੀ ਦੁੱਖਾਂ ਦੀ ਕਹਾਣੀ ਸਾਰੀ, ਧੰਨ ਗੁਰੂ ਤੇਗ ਬਹਾਦਰ ਜੀ। ਸੁਣੀ ਦੁੱਖਾਂ ਦੀ ਕਹਾਣੀ ਸਾਰੀ, ਧੰਨ ਗੁਰੂ ਤੇਗ ਬਹਾਦਰ ਜੀ। Jind aapni Dharam to vaari, ਧੰਨ ਗੁਰੂ ਤੇਗ ਬਹਾਦਰ ਜੀ। Jind ਆਪਣੀ ਕੌਮ ਤੋਂ ਵਾਰੀ, ਧੰਨ ਗੁਰੂ ਤੇਗ ਬਹਾਦਰ ਜੀ। Jind aapni Dharam to vaari, ਧੰਨ ਗੁਰੂ ਤੇਗ ਬਹਾਦਰ ਜੀ। ਮੁਖੋਂ ਫਰਮਾਇਆ ਏਦਾਂ ਗੋਬਿੰਦ ਰਾਏ ਨੇ, ਮੁਖੋਂ ਫਰਮਾਇਆ ਏਦਾਂ ਗੋਬਿੰਦ ਰਾਏ ਨੇ। ਪਿਤਾ ਜੀ ਇਹ ਜ਼ਿੰਦਗੀ ਦੀ ਭੀਖ ਲੈਣ ਆਏ ਨੇ, ਪਿਤਾ ਜੀ ਇਹ ਜ਼ਿੰਦਗੀ ਦੀ ਭੀਖ ਲੈਣ ਆਏ ਨੇ। ਮੁਖੋਂ ਫਰਮਾਇਆ ਏਦਾਂ ਗੋਬਿੰਦ ਰਾਏ ਨੇ, ਪਿਤਾ ਜੀ ਇਹ ਜ਼ਿੰਦਗੀ ਦੀ ਭੀਖ ਲੈਣ ਆਏ ਨੇ। ਦਿੱਲੀ ਵਿੱਚ ਜਾ ਕੇ ਤੁਸੀਂ ਸੀਸ ਕਟਵਾ ਦਿਓ, ਦਿੱਲੀ ਵਿੱਚ।
ਜਾ ਕੇ ਤੁਸੀਂ ਸੀਸ ਕਟਵਾ ਦਿਓ, ਕੱਟ ਜਾਊਗੀ ਮੁਸੀਬਤ ਭਾਰੀ। ਧੰਨ ਗੁਰੂ ਤੇਗ ਬਹਾਦਰ ਜੀ, ਕੱਟ ਜਾਊਗੀ ਮੁਸੀਬਤ ਭਾਰੀ। ਧੰਨ ਗੁਰੂ ਤੇਗ ਬਹਾਦਰ ਜੀ, ਜਿੰਦ ਆਪਣੀ ਧਰਮ ਤੋਂ ਵਾਰੀ। ਧੰਨ ਗੁਰੂ ਤੇਗ ਬਹਾਦਰ ਜੀ, ਜਿੰਦ ਆਪਣੀ ਕੌਮ ਤੋਂ ਵਾਰੀ। ਧੰਨ ਗੁਰੂ ਤੇਗ ਬਹਾਦਰ ਜੀ। ਕੀਤਾ ਨੀ ਹਿਸਾਬ ਜਾਂਦਾ ਉਹਦੇ ਬਲੀਦਾਨ ਦਾ, ਕੀਤਾ ਨੀ ਹਿਸਾਬ ਜਾਂਦਾ ਉਹਦੇ ਬਲੀਦਾਨ ਦਾ। ਤਾਰ ਦਿੱਤਾ ਬੇੜਾ ਗੁਰਾਂ ਸਾਰੇ ਹਿੰਦੁਸਤਾਨ ਦਾ, ਤਾਰ ਦਿੱਤਾ ਬੇੜਾ ਗੁਰਾਂ ਸਾਰੇ ਹਿੰਦੁਸਤਾਨ ਦਾ। ਕੀਤਾ ਨੀ ਹਿਸਾਬ ਜਾਂਦਾ ਉਹਦੇ ਬਲੀਦਾਨ ਦਾ, ਤਾਰ ਦਿੱਤਾ ਬੇੜਾ ਗੁਰਾਂ ਸਾਰੇ ਹਿੰਦੁਸਤਾਨ ਦਾ। ਮਤੀ ਦਾਸ ਸਤੀ ਤੇ ਦਿਆਲਾ ਵੀ ਸ਼ਹੀਦ ਹੋਏ, ਮਤੀ ਦਾਸ ਸਤੀ ਤੇ ਦਿਆਲਾ ਵੀ ਸ਼ਹੀਦ ਹੋਏ। ਮਾਰੀ ਵੈਰੀਆਂ ਨੂੰ ਚੋਟ ਕਰਾਰੀ, ਧੰਨ ਗੁਰੂ ਤੇਗ ਬਹਾਦਰ ਜੀ। ਮਾਰੀ ਵੈਰੀਆਂ ਨੂੰ ਚੋਟ ਕਰਾਰੀ, ਧੰਨ ਗੁਰੂ ਤੇਗ ਬਹਾਦਰ ਜੀ। ਜਿੰਦ ਆਪਣੀ ਧਰਮ ਤੋਂ ਵਾਰੀ, ਧੰਨ ਗੁਰੂ ਤੇਗ ਬਹਾਦਰ ਜੀ। ਜਿੰਦ ਆਪਣੀ ਕੌਮ ਤੋਂ ਵਾਰੀ, ਧੰਨ ਗੁਰੂ ਤੇਗ ਬਹਾਦਰ ਜੀ। ਜਿੰਦ ਆਪਣੀ ਧਰਮ ਤੋਂ ਵਾਰੀ। ਖਾਲਸੇ ਦੇ ਸੰਗ ਤੇ ਨਗਾਰੇ ਪਏ ਵੱਜਦੇ, ਖਾਲਸੇ ਦੇ ਸੰਗ ਤੇ ਨਗਾਰੇ ਪਏ ਵੱਜਦੇ। ਬੇਲਿਆਂ ਦੇ ਵਿੱਚ ਜਿਵੇਂ ਸ਼ੀਂਹ ਪਏ ਗੱਜਦੇ, ਬੇਲਿਆਂ ਦੇ ਵਿੱਚ ਜਿਵੇਂ ਸ਼ੀਂਹ ਪਏ ਗੱਜਦੇ। ਖਾਲਸੇ ਦੇ ਸੰਗ ਤੇ ਨਗਾਰੇ ਪਏ ਵੱਜਦੇ, ਬੇਲਿਆਂ ਦੇ ਵਿੱਚ ਜਿਵੇਂ ਸ਼ੀਂਹ ਪਏ ਗੱਜਦੇ। ਪੰਥ ਦੇ ਸ਼ਹੀਦਾਂ ਨੇ ਰਤ ਡੋਲ ਡੋਲ ਕੇ, ਪੰਥ ਦੇ ਸ਼ਹੀਦਾਂ ਨੇ ਰਤ ਡੋਲ ਡੋਲ ਕੇ ਕੀਤਾ ਪੱਲੜਾ ਕੌਮ ਦਾ ਭਾਰੀ। ਧੰਨ ਗੁਰੂ ਤੇਗ ਬਹਾਦਰ ਜੀ, ਕੀਤਾ ਪੱਲੜਾ ਕੌਮ ਦਾ ਭਾਰੀ। ਧੰਨ ਗੁਰੂ Tegh Bahadur ji, Jind ਆਪਣੀ ਧਰਮ ਤੋਂ ਵਾਰੀ। ਧੰਨ ਗੁਰੂ ਤੇਗ ਬਹਾਦਰ ਜੀ, ਜਿੰਦ ਆਪਣੀ ਧਰਮ ਤੋਂ ਵਾਰੀ। ਧੰਨ ਗੁਰੂ ਤੇਗ ਬਹਾਦਰ ਜੀ, ਬੇੜੀ ਡੁੱਬਦੀ ਕੌਮ ਦੀ ਤਾਰੀ। ਧੰਨ ਗੁਰੂ ਤੇਗ ਬਹਾਦਰ ਜੀ, ਬੇੜੀ ਡੁੱਬਦੀ ਕੌਮ ਦੀ ਤਾਰੀ। ਧੰਨ ਗੁਰੂ ਤੇਗ ਬਹਾਦਰ ਜੀ, ਜਿੰਦ ਆਪਣੀ ਧਰਮ ਤੋਂ ਵਾਰੀ। ਧੰਨ ਗੁਰੂ ਤੇਗ ਬਹਾਦਰ ਜੀ।